ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਕੌਰ ਸੰਧੂ ਬਲੌਗ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਆਪਣੇ ਬੁਟੀਕ ਤੇ ਹਨਾ ਜਿਹੜਾ ਇੱਕ ਇਹ ਲਾਈਟ ਆਈ ਸੀਗੀ ਹਨਾ, ਇਹਦੇ ਬਾਰੇ ਬਹੁਤ ਜ਼ਿਆਦਾ ਕਮੈਂਟ ਆਏ ਆ, ਕਿਉਂਕਿ ਅਸੀਂ ਵੀਡੀਓ ਅਕਸਰ ਬਣਾਉਣੇ ਆ ਨਾ ਲਾਈਟ ਲਾ ਕੇ ਹੀ। ਇਹ ਲਾਈਟ ਜਿਹੜੀ ਹੈਗੀ ਆ ਦੇਖੋ, ਇਹਨੂੰ ਆਪਾਂ ਮਸ਼ੀਨ ਦੇ ਉੱਪਰ ਕਰਕੇ ਜਿੱਦਾਂ ਮਰਜ਼ੀ ਸਿਲਾਈ ਕਰ ਸਕਦੇ। ਇਹ ਚਮਕ ਨਾਲ ਹੁੰਦੀ ਹੈ। ਹੁਣ ਮੇਰੀ ਉੱਪਰ ਕਰੀ ਹੋਈ ਹੈ ਕਿਉਂਕਿ ਵੀਡੀਓ ਬਣ ਰਹੀ ਹੈ ਜੀ, ਹਨੇਰਾ ਪੈਂਦਾ ਹੈ ਨਾ, ਇਹਦਾ ਚਾਨਣ ਜਿਹੜਾ ਹੈਗਾ ਵਧੀਆ। ਇੱਕ ਆਪਣਾ ਇਹ ਪੈਰ ਆਇਆ ਸੀਗਾ ਜਿੱਦਾਂ ਪਾਈਪਿੰਗ ਲਾਉਣ ਵਾਲਾ ਹਨਾ, ਇਹ ਉਤਾਰਨ ਦੀ ਲੋੜ ਨਹੀਂ। ਜਿੱਦਾਂ ਆਪਾਂ ਨੂੰ ਕੱਲਾ ਕੱਲਾ ਪੈਰ ਲਾਉਣਾ ਪੈਂਦਾ ਹਨਾ, ਇਹ ਉਤਾਰਨ ਦੀ ਜ਼ਰੂਰਤ ਨਹੀਂ ਹੋਇਆ ਹੈਗੀ। ਇਹਦੇ ਦੋਨੇ ਦੋਨੇ ਪਾਸੇ ਇਹਦਾ ਇੱਕ ਨਟ ਹੀ ਕੱਸਣਾ ਪੈਂਦਾ। ਜਿੱਦਾਂ ਮਰਜ਼ੀ ਤੁਸੀਂ ਇਹਦੇ ਨਾਲ ਪਾਈਪਿੰਗ ਲਾ ਸਕਦੇ ਹੋ। ਅਸੀਂ ਇਹ ਦੋਏ ਚੀਜ਼ਾਂ ਤੇ ਅੱਜ ਜਿਹੜੀ ਹੈਗੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਹਾਂ। ਇਹ ਬਹੁਤ ਭੈਣਾਂ ਦੇ ਕਮੈਂਟ ਸੀਗੇ ਜੀ ਵੀ ਇਹ ਲਾਈਟ ਤੁਸੀਂ ਕਿੱਥੋਂ ਲੈਤੀ ਹੈ। ਇਹ ਲਾਈਟ ਸਾਡੇ ਕੋਲੋਂ ਮਿਲਦੀ ਹੈ ਜੀ, ਅਸੀਂ ਲੁਧਿਆਣੇ ਤੋਂ ਮੰਗਵਾਈਆਂ ਸੀਗੀਆਂ। ਸਾਡੇ ਕੋਲੋਂ ਤੁਸੀਂ ਜਿੰਨੀਆਂ ਮਰਜ਼ੀ ਲਾਈਟਾਂ ਦੇਖੋ ਖਰੀਦ ਸਕਦੇ ਹੋ, ਜਿੰਨੀ ਮਰਜ਼ੀ ਖਰੀਦ ਲਓ ਜੀ। ਜੇ ਸਾਡੀ ਇੱਥੇ ਦੁਕਾਨ ਤੇ ਆ ਕੇ ਖਰੀਦ ਸਕਦੇ ਹੋ, ਤੁਸੀਂ ਖਰੀਦ ਸਕਦੇ ਹੋ। ਇਹ ਬੜੀ ਵਧੀਆ ਲਾਈਟ ਹੈ। ਇਹਨੂੰ ਦੇਖੋ ਜਿੱਦਾਂ ਮਰਜ਼ੀ ਤੁਸੀਂ ਪ੍ਰੈਸ ਕਰ ਸਕਦੇ ਹੋ। ਆ ਦੇਖੋ ਇਸ ਤਰ੍ਹਾਂ ਜਿਹੜੀ ਹੈਗੀ ਇਹਦੇ ਪਿੱਛੇ ਦੇਖੋ ਸੁੱਚ ਲੱਗੀ ਹੋਈ ਹੈ, ਇੱਥੋਂ ਇਹ ਕੱਟੀ ਵੀ ਜਾਂਦੀ ਹੈ, ਇੱਥੋਂ ਇਹ ਚੱਲਦੀ ਹੈ, ਇਸ ਤਰ੍ਹਾਂ ਕੱਟਦੀ ਹੈ। ਇਹਨੂੰ ਤੁਸੀਂ ਜਿਹੜੀ ਹੈਗੀ ਘੱਟ ਵੱਧ ਵੀ ਕਰ ਸਕਦੇ ਹੋ। ਇਹਦੀ ਰੋਸ਼ਨੀ ਦੇਖੋ, ਇੱਧਰ ਦੇਖੋ, ਮੈਂ ਤੁਹਾਨੂੰ ਇੱਧਰ ਕੈਮਰਾ ਕਰਕੇ ਦਿਖਾਵਾਂਗੀ। ਦੇਖੋ ਇੱਥੋਂ ਆਪਣੀ ਹੁਣ ਬੰਦ ਹੋ ਗਈ, ਘੱਟ ਹੈਗੀ। ਹੌਲੀ ਹੌਲੀ ਤੁਸੀਂ ਇਹਦਾ ਜਿੰਨਾ ਮਰਜ਼ੀ ਚਾਨਣ ਜਿਹੜਾ ਹੈਗਾ ਤੇਜ਼ ਕਰ ਸਕਦੇ ਹੋ। ਇਹ ਜਿਹੜੀ ਹੈਗੀ ਲਾਈਟ ਲੱਗੀ ਹੋਈ ਇਹਦੇ ਪਿੱਛੇ, ਇਹ ਜਿਹੜਾ ਹੈਗਾ ਜੀ ਦੇਖੋ ਇਸ ਤਰ੍ਹਾਂ ਜਿੱਦਾਂ ਮਰਜ਼ੀ ਤੁਸੀਂ ਇਹਨੂੰ ਮੋੜ ਲਓ ਲਾਈਟ ਨੂੰ, ਇਹਦਾ ਕੋਈ ਚੱਕਰ ਨਹੀਂ ਹੈਗਾ, ਜਿੱਧਰ ਨੂੰ ਮਰਜ਼ੀ ਮੋੜ ਲਓ। ਇਹ ਚਮਕ ਲੱਗੀ ਹੋਈ ਹੈ, ਇੱਥੋਂ ਚਮਕ ਲੱਗੀ ਹੋਈ ਹੈ, ਇਹਦੇ ਉੱਪਰ ਵੀ ਸੁੱਚ ਲੱਗੀ ਹੋਈ ਹੈ ਬੰਦ ਕਰਨ ਵਾਲੀ। ਜਾਂ ਇਹ ਮਸ਼ੀਨ ਦੇ ਮੇਰੇ ਬੋਰਡ ਲਵੀ ਰੱਖਿਆ ਹੁੰਦਾ, ਇਹਦੇ ਵਿੱਚ ਪਲੱਗ ਪਾਇਆ ਹੁੰਦਾ। ਇਹਨੂੰ ਤੁਸੀਂ ਲੋਹੇ ਤੇ ਜਿੱਥੇ ਮਰਜ਼ੀ ਲਾ ਸਕਦੇ ਹੋ ਲਾਈਟ ਨੂੰ। ਦੇਖੋ ਇੱਥੇ ਲਾ ਲਓ, ਇਹਨੇ ਆਪਦੇ ਆਪ ਚਮਕ ਲੱਗੀ ਹੋਈ ਹੈ ਜੀ, ਇਹਨੇ ਆਪਦੇ ਆਪ ਹੀ ਫੜ ਲੈਣਾ, ਜਿੱਦਾਂ ਮਰਜ਼ੀ ਇੱਥੇ ਲਾ ਲਓ ਹਨਾ। ਆ ਦੇਖੋ ਇਸ ਤਰ੍ਹਾਂ ਕਰਕੇ ਇੱਥੇ ਸਿਲਾਈ ਕਰ ਲਓ। ਸਿਲਾਈ ਚਾਹੇ ਤੁਸੀਂ ਰਾਤ ਨੂੰ ਕਰ ਲਓ, ਇਹਦੀ ਕੋਈ ਦਿੱਕਤ ਨਹੀਂ ਹੈਗੀ। ਜਿਹੜੀ ਹੈਗੀ ਇੱਥੇ ਅਸੀਂ ਵੀਡੀਓ ਲਾ ਦਾਂਗੇ ਵਿੱਚ ਹਨਾ, ਤੁਹਾਨੂੰ ਪਤਾ ਲੱਗ ਜੂਗਾ। ਜਿਵੇਂ ਮਰਜ਼ੀ ਤੁਸੀਂ ਰਾਤ ਨੂੰ ਸਿਲਾਈ ਕਰ ਲਓ, ਧਾਗਾ ਵਗੈਰਾ ਪਾਉਣ ਦੀ ਬਹੁਤ ਫਿਨਿਸ਼ਿੰਗ ਦਾ ਕੰਮ ਕਰਦੀ ਹੈ ਇਹ ਲਾਈਟ। ਤੇ ਤੁਸੀਂ ਇਹ ਲਾਈਟ ਸਾਡੇ ਕੋਲੋਂ ਖਰੀਦ ਸਕਦੇ ਹੋ ਜੀ। 300 ਦੀ ਲਾਈਟ ਹੈ ਜੀ, ਜਿਹੜਾ ਮਰਜ਼ੀ ਕੋਈ ਆ ਕੇ ਸਾਡੇ ਕੋਲੋਂ ਖਰੀਦ ਸਕਦਾ। 300 ਦੀ ਲਾਈਟ ਹੈਗੀ ਹੈ ਜੀ ਇਹ, ਅਸੀਂ ਇਕੱਠੀਆਂ ਮੰਗਵਾਈਆਂ ਸੀਗੀਆਂ। ਇੱਕ ਆਪਣਾ ਇਹ ਵਾਲਾ ਪੈਰ ਹੈਗਾ ਜੀ। ਆ ਦੇਖੋ ਜਿੱਦਾਂ ਮੇਰੀ ਮਸ਼ੀਨ ਤੇ ਪੈਰ ਚੜਿਆ ਹੋਇਆ, ਮੈਂ ਇਹ ਦਿਖਾਵਾਂਗੀ। ਇੱਧਰੋਂ ਦੇਖੋ ਮਸ਼ੀਨ ਤੇ ਪੈਰ ਜਿਹੜਾ ਸਿੰਪਲ ਚੜਿਆ ਹੋਇਆ ਹਨਾ, ਇਹ ਜਿਹੜਾ ਪੈਰ ਆਉਂਦਾ ਇਹਦੇ ਦੇਖੋ ਕੱਟ ਹੁੰਦੇ ਆ, ਇੱਧਰ ਵੀ ਕੱਟ ਹੈਗਾ ਸੂਈ ਵਾਲਾ ਤੇ ਇੱਧਰ ਵੀ ਕੱਟ ਹੈਗਾ। ਇਹਦੇ ਵਾਲਾ ਨਟ ਲੱਗਿਆ ਹੋਇਆ, ਇਹ ਵਾਲਾ ਨਟ ਲੱਗਿਆ ਹੋਇਆ। ਇਹ ਨਟ ਨੂੰ ਤੁਸੀਂ ਪ੍ਰੈਸ, ਮੈਂ ਚੜਾ ਕੇ ਦਿਖਾਉਣੀ ਆ ਤੁਹਾਨੂੰ, ਜਿੱਦਾਂ ਮਰਜ਼ੀ ਤੁਸੀਂ ਪ੍ਰੈਸ ਕਰ ਸਕਦੇ ਹੋ। ਇੱਥੋਂ ਇਹਨੂੰ ਨਟ ਖੋਲ ਕੇ ਪੈਰ, ਜਿੱਦਾਂ ਹੁਣ ਮੇਰੇ ਸਿੰਪਲ ਪੈਰ ਚੜਿਆ ਹੋਇਆ ਹਨਾ, ਇਹਨੂੰ ਆਪਾਂ ਇੱਥੋਂ ਨਟ ਨਾਲ ਖੋਲ ਲਾਂਗੇ।
ਆ ਦੇਖੋ ਜੀ, ਇਹ ਪੈਰ ਨਟ ਆਪਣੇ ਕੋਲ ਇਹ ਵਾਲਾ ਨਟ ਹੈ, ਇਹਦੇ ਨਾਲ ਆਪਣੇ ਖੋਲ੍ਹ ਲਿਆ। ਉਸ ਤੋਂ ਬਾਅਦ ਕੀ ਕਰਨਾ ਹੈ, ਬਸ ਇਸ ਤਰ੍ਹਾਂ ਹੀ ਚੜਾਉਣਾ ਇਹ ਵਾਲਾ ਨਟ। ਇੱਥੇ ਪੈਰ ਇਸ ਤਰ੍ਹਾਂ ਕੇਰਾਂ ਫਿੱਟ ਕਰ ਲਓ ਤੁਸੀਂ। ਇਹਦਾ ਇੰਨਾ ਕੁ ਫਾਇਦਾ ਜੀ, ਜਦੋਂ ਤੁਸੀਂ ਪਾਈਪਿੰਗ ਲਾਉਣੀ ਹੈ, ਤੁਹਾਨੂੰ ਜਿਹੜਾ ਹੈਗਾ ਪੈਰ ਉਤਾਰਨ ਦੀ ਵਾਰ-ਵਾਰ ਲੋੜ ਨਹੀਂ। ਇਹ ਪੈਰ ਨਾਲ ਤੁਸੀਂ ਸਿਲਾਈ ਵੀ ਕਰ ਸਕਦੇ ਹੋ, ਸਿਲਾਈ ਕਰ ਸਕਦੇ ਹੋ। ਆਹ ਦੇਖੋ, ਮੈਂ ਪੈਰ ਚਾੜਤਾ, ਨੇੜੇ ਕੈਮਰਾ ਪੈਰ ਤੇ ਕਰਕੇ ਦਿਖਾਉਣੀ ਹੈ ਮੈਂ ਤੁਹਾਨੂੰ। ਆਹ ਦੇਖੋ, ਪੈਰ ਚਾੜ੍ਹ ਲਿਆ ਇਹ। ਤੇ ਜਿਹੜਾ ਹੈਗਾ, ਆਹ ਦੇਖੋ, ਆਹ ਵਾਲਾ ਨਟ ਲੱਗਿਆ ਹੋਇਆ ਇੱਕ, ਆਹ ਨਟ ਲੱਗਿਆ ਹੋਇਆ ਬਰੀਕ ਜਿਹਾ। ਇਹ ਨਟ ਹੀ, ਆਹ ਦੇਖੋ, ਹੁਣ ਬਿਲਕੁਲ ਸੂਈ ਵਿਚਾਲੇ ਹੈ ਆਪਣੀ, ਹੈ ਨਾ। ਇਹ ਨਟ ਚਾੜ੍ਹ ਕੇ ਤੁਸੀਂ ਸਿਲਾਈ ਵੀ ਕਰ ਸਕਦੇ ਹੋ, ਇਹ ਪੈਰ ਚਾੜ੍ਹ ਕੇ, ਸੌਰੀ। ਆਹ ਦੇਖੋ, ਹੁਣ ਸਿੱਧਾ ਲੱਗਿਆ ਹੋਇਆ। ਹੁਣ ਇਹਨੂੰ ਕਰਾਂਗੇ, ਹੁਣ ਆਪਾਂ ਇਹਨੂੰ ਮੈਂ ਤੁਹਾਨੂੰ ਇੱਕ ਦੂਜੇ ਪਾਸੇ ਕਰਕੇ ਦਿਖਾਉਣੀ ਆ ਪੈਰ। ਆਹ ਦੇਖੋ, ਇੱਥੋਂ ਇਹ ਨਟ ਥੋੜ੍ਹਾ ਜਿਹਾ ਆਪਾਂ ਨੇ ਢਿੱਲਾ ਹੀ ਕਰਨਾ ਬਸ। ਇਹ ਨਟ ਢਿੱਲਾ ਕਰਕੇ ਤੁਸੀਂ ਇਹਨੂੰ ਜਿੱਧਰ ਨੂੰ ਮਰਜ਼ੀ ਕਰ ਸਕਦੇ ਹੋ। ਆ ਦੇਖੋ, ਜੇ ਤੁਸੀਂ ਇੱਧਰਲੇ ਚਾਕ ਤੇ ਪਾਈਪਿੰਗ ਲਾਉਣੇ ਹੋ, ਇੱਧਰਲੀ ਸਾਈਡ ਲਾਉਣੇ ਹੋ, ਤਾਂ ਤੁਸੀਂ ਆ ਦੇਖੋ, ਆ ਨਟ ਲੱਗਿਆ ਹੋਇਆ ਨਾ, ਇਹਨੂੰ ਮੈਂ ਇੱਧਰ ਜਿੱਧਰ ਮਰਜ਼ੀ ਇਹਨੂੰ ਪ੍ਰੈਸ ਕਰ ਲਓ, ਚੜ੍ਹੇ ਚੜ੍ਹਾਏ ਨੂੰ ਪੈਰ ਨੂੰ ਇੱਥੇ ਲਿਆ ਕੇ ਕੱਸ ਦਿਓ ਜੇ ਤੁਸੀਂ ਇੱਧਰ ਲਾਉਣਾ ਚਾਹੁੰਦੇ ਹੋ। ਜੇ ਤੁਸੀਂ ਇੱਧਰਲੇ ਪਾਸੇ ਪਾਈਪਿੰਗ ਲਾਉਣਾ ਚਾਹੁੰਦੇ ਹੋ, ਤਾਂ ਇਹਨੂੰ ਇਸ ਤਰ੍ਹਾਂ ਕਰ ਲਓ। ਆ ਦੇਖੋ, ਇਸ ਤਰ੍ਹਾਂ ਕਰ ਲਓ। ਇਹ ਵੀ ਪੈਰ ਤੁਸੀਂ ਸਾਡੇ ਕੋਲੋਂ ਖਰੀਦ ਸਕਦੇ ਹੋ ਜੀ। ਇਹ ਜਿਹੜੀਆਂ ਮੇਰੇ ਭੈਣਾਂ ਸਿਲਾਈ ਕਰਦੀਆਂ ਨੇ, ਉਹਨਾਂ ਨੂੰ ਬਹੁਤ ਸੌਖਾ ਹੈ। ਜੇ ਤੁਸੀਂ ਸਿੰਪਲ ਕਰਨੀ ਹੈ ਤਾਂ ਤੁਸੀਂ ਇਹਨੂੰ ਵਿਚਾਲੇ ਕਰ ਲਓ। ਦੇਖੋ, ਵਿਚਾਲੇ ਕਰ ਲਓ, ਸਾਈਡ ਤੇ ਕਰ ਲਓ ਤੇ ਇੱਧਰਲੀ ਸਾਈਡ ਕਰ ਲਓ, ਜਿੱਥੇ ਮਰਜ਼ੀ ਕਰ ਲਓ ਪੈਰ। ਆ ਦੇਖੋ, ਵਿਚਾਲੇ ਕਰ ਲਓ, ਇੱਥੇ ਵਿਚਾਲੇ ਕਰਕੇ ਕੱਸ ਲਓ, ਚਾਹੇ ਸਾਈਡ ਤੇ ਕਰਕੇ ਕੱਸ ਲਓ ਜੇ ਤੁਸੀਂ ਇੱਧਰ ਦੀ ਪਾਈਪਿੰਗ ਲਾਉਣਾ ਚਾਹੁੰਦੇ ਹੋ। ਜੇ ਤੁਸੀਂ ਇੱਧਰ ਦੀ ਲਾਉਣਾ ਚਾਹੁੰਦੇ ਹੋ, ਇੱਥੇ ਬਸ ਇਹ ਨਟ ਹੀ ਹੈ। ਇਹ ਨਟ ਜਿੰਨਾ ਚਿਰ ਕੱਸਦੇ ਨਹੀਂ, ਦੇਖੋ ਮੈਂ ਵਿਚਾਲੇ ਕਰਕੇ ਇਹਨੂੰ ਕੱਸ ਲਾਂਗੀ। ਜੇ ਆਪਾਂ ਆਮ ਸਿਲਾਈ ਕਰਦੇ ਆ, ਫਿਰ ਤੁਸੀਂ ਇਹਨੂੰ ਵਿਚਾਲੇ ਕਰ ਲਓ। ਆਹ ਦੇਖੋ ਜੀ, ਇਹਦਾ ਕੋਈ ਔਖਾ ਕੰਮ ਨਹੀਂ, ਬਸ ਇਹ ਨਟ ਹੀ ਕੱਸਣਾ, ਵਾਰੀ ਵਾਰੀ ਤੁਹਾਨੂੰ ਪੈਰ ਲਾਹੁਣ ਦੀ ਲੋੜ ਨਹੀਂ। ਲਓ, ਜਿੱਦਾਂ ਕਿ ਆਰਾਮ ਨਾਲ ਤੁਸੀਂ ਸਿਲਾਈ ਕਰ ਸਕਦੇ ਹੋ। ਬਸ ਇਹ ਚੀਜ਼ ਲੱਗੀ ਹੋਈ ਹੈ। ਇਹ ਬਹੁਤ ਜ਼ਿਆਦਾ ਭੈਣਾਂ ਦੇ ਕਮੈਂਟ ਸੀਗੇ, ਹਨਾ। ਚਲੋ ਜਿਹੜੇ ਸਿਲਾਈ ਵਗੈਰਾ ਕਰਦੇ ਨੇ, ਨਹੀਂ ਪਤਾ ਲੱਗਦਾ ਜੀ, ਉਹਨਾਂ ਨੂੰ ਪਤਾ ਲੱਗ ਜਾਂਦਾ ਇਹ ਚੀਜ਼ ਦਾ। ਤੇ ਹੁਣ ਦੇਖੋ, ਮੈਂ ਆਪਦੇ ਫੇਸ ਤੇ ਕਰ ਲਈ ਲਾਈਟ, ਜਿੱਦਾਂ ਕਿ ਹਨੇਰਾ ਹੈ ਹੁਣ, ਹਨਾ, ਸ਼ਾਮ ਜੀ ਦਾ ਟਾਈਮ ਹੈਗਾ, ਕਵੇਲਾ ਜਿਹਾ ਹੋਇਆ ਪਿਆ, ਹਨੇਰਾ ਜਿਹਾ ਪੈਂਦਾ, ਲਾਈਟ ਦਾ ਉਨਾ ਚਾਨਣ ਨਹੀਂ ਹੈਗਾ, ਇਹਦਾ ਬਹੁਤ ਜ਼ਿਆਦਾ ਚਾਨਣ ਹੈ। ਦੇਖੋ, ਮੈਂ ਨੀਚੇ ਕਰਕੇ ਤੁਹਾਨੂੰ ਦਿਖਾਉਣੀ ਹੈ। ਆਹ ਦੇਖੋ, ਇਸ ਤਰ੍ਹਾਂ ਕਰਕੇ, ਦੇਖੋ, ਇਸ ਤਰ੍ਹਾਂ ਕਰਕੇ ਇਹਨੂੰ ਫੁੱਲ ਜਿੰਨੀ ਮਰਜ਼ੀ ਕਰ ਲਓ, ਘਟਾ ਲਓ, ਵਧਾ ਲਓ। ਇਹ ਲਾਈਟਾਂ ਦੇਖੋ ਸਾਡੇ ਕੋਲੇ ਹੁੰਦੀਆਂ ਨੇ ਜੀ ਕਾਫੀ ਕਾਫੀ, ਤੁਸੀਂ ਜਿੰਨੀਆਂ ਮਰਜ਼ੀ ਇਹ ਲਾਈਟਾਂ ਸਾਡੇ ਕੋਲੋਂ ਖਰੀਦ ਸਕਦੇ ਹੋ ਤੇ ਬਾਕੀ ਤੁਸੀਂ ਇਹ ਪੈਰ ਵੀ ਖਰੀਦ ਸਕਦੇ ਹੋ ਜੀ। ਜਿਹੜਾ ਇਹ ਪੈਰ ਲੱਗਦਾ ਜੀ, ਵੈਸੇ ਇਹ ਜੈਕ ਦੀਆਂ ਮਸ਼ੀਨਾਂ ਤੇ ਲੱਗਦਾ, ਜਿਹੜੀਆਂ ਵੱਡੀਆਂ ਮਸ਼ੀਨਾਂ ਨੇ ਉਹਨਾਂ ਤੇ ਲੱਗਦਾ। ਇਹ ਆਪਣੀ ਅਮਰੇਲਾ ਮਸ਼ੀਨ ਹੈਗੀ ਤੇ ਜਿਹੜੀ ਹੈਗੀ ਟੌਪ ਕੁਆਲਿਟੀ ਦੀ ਹੈਗੀ ਹੈ, ਬੜੀ ਮਸ਼ੀਨ ਹੈਗੀ ਇਹ। ਇਹ ਤੇ ਵੀ ਤੁਸੀਂ ਲਾ ਸਕਦੇ ਹੋ। ਸਿੰਪਲ ਮਸ਼ੀਨ ਵਾਲਾ ਜਿਹੜਾ, ਜਿੱਦਾਂ ਮੇਰੇ ਭੈਣਾਂ ਸਿੰਪਲ ਮਸ਼ੀਨਾਂ ਵਰਤਦੀਆਂ ਨੇ, ਉਹ ਤੇ ਵੀ ਇਹ ਪੈਰ ਲੱਗ ਜਾਂਦਾ।
ਤੇ ਜਿਹੜੀ ਮਰਜ਼ੀ ਮਸ਼ੀਨ ਹੈ ਤੁਹਾਡੇ ਕੋਲੇ, ਉਹ 'ਤੇ ਤੁਸੀਂ ਇਹ ਪੈਰ ਲਾ ਸਕਦੇ ਹੋ। ਇਹ ਮੇਰੀ ਅਮਰੇਲਾ ਮਸ਼ੀਨ ਹੈ ਜੀ। ਤੇ ਇਹ ਵੈਸੇ ਜਿਹੜਾ ਹੈਗਾ ਪਹਿਲਾਂ ਜਿਹੜੀ ਕੱਢੇ ਹੈਗਾ ਇਹ ਜਿਨ੍ਹਾਂ ਦੇ ਇਹ ਜੈਕ ਦੀਆਂ ਮਸ਼ੀਨਾਂ ਤੇ ਹੀ ਆਉਂਦਾ ਸੀਗਾ। ਇਹ ਪੈਰ ਵੀ ਤੁਸੀਂ ਸਾਡੇ ਕੋਲੋਂ ਖਰੀਦ ਸਕਦੇ ਹੋ, 300 ਦਾ ਪੈਰ ਹੈ ਜੀ, 300 ਦਾ ਪੈਰ ਹੈ। ਜੇ ਤੁਸੀਂ ਲਾਈਟ ਤੇ ਪੈਰ ਦੋਨੇ ਚੀਜ਼ਾਂ ਸਾਡੇ ਕੋਲੋਂ ਖਰੀਦਦੇ ਹੋ ਤਾਂ 300 ਦੀ ਲਾਈਟ ਹੈ, 300 ਦਾ ਪੈਰ ਹੈ, ਤਾਂ ਤੁਹਾਨੂੰ 550 ਦੀਆਂ ਦੋਨੇ ਚੀਜ਼ਾਂ ਦੇਵਾਂਗੇ ਜੀ। ਜੇ ਤੁਸੀਂ ਸਾਡੇ ਕੋਲੋਂ ਦੋਨੇ ਚੀਜ਼ਾਂ ਖਰੀਦਦੇ ਹੋ ਤਾਂ ਤੁਸੀਂ ਸਾਡੇ ਕੋਲੋਂ ਖਰੀਦ ਸਕਦੇ ਹੋ ਇਹ ਵਾਲੀਆਂ ਚੀਜ਼ਾਂ। ਤੇ ਜਿਹੜਾ ਹੈਗਾ ਇਹਦੀ ਬਹੁਤ ਜ਼ਿਆਦਾ ਮੌਜ ਹੈ। ਜਿੱਦਾਂ ਅਸੀਂ ਸਿਲਾਈ ਕਰਦੇ ਹਾਂ ਨਾ, ਆਪਾਂ ਕਦੇ ਵੀ ਕਿਸੇ ਨੂੰ ਕੋਈ ਗਲਤ ਰਾਏ ਨਹੀਂ ਦਿੱਤੀ। ਅਸੀਂ ਆਪਦੇ ਘਰ ਦੇ ਵਿੱਚ ਹੀ ਜਿਹੜਾ ਹੈਗਾ ਕੰਮ ਕਰਦੇ ਹਾਂ, ਬਹੁਤ ਜ਼ਿਆਦਾ ਸੌਖਾ। ਲਾਈਟ ਵੀ ਜਿਹੜੀ ਹੈਗੀ ਸਾਨੂੰ ਬਹੁਤ ਇਹਦੀ ਜ਼ਰੂਰਤ ਸੀਗੀ, ਪੈਰ ਦੀ ਵੀ। ਮੈਂ ਬਹੁਤ ਵਾਰੀ ਇਹ ਪੈਰ ਬਹੁਤ ਥਾਂ ਧੂਰੀ ਤੋਂ ਪਤਾ ਕਰ ਲਿਆ ਸੀਗਾ, ਸਾਨੂੰ ਮਿਲਿਆ ਹੀ ਨਹੀਂ। ਫਿਰ ਅਸੀਂ ਹੁਣ ਡੀਲਰ ਤੋਂ ਮੰਗਵਾਇਆ ਸੀਗਾ ਇਹ ਵਾਲਾ ਪੈਰ। ਮਸ਼ੀਨਾਂ ਦਾ ਕੰਮ ਹੀ ਕਰਦੇ ਨੇ ਉਹ ਵੀਰ, ਬਾਹਰੋਂ ਲੁਧਿਆਣੇ ਤੋਂ ਸਮਾਨ ਵਗੈਰਾ ਲਿਆ ਕੇ ਸੇਲ ਕਰਦੇ ਆ, ਉਹਨਾਂ ਤੋਂ ਮੰਗਵਾਏ ਸੀਗੇ ਮੈਂ ਪੈਰ। ਤੁਸੀਂ ਸਾਡੇ ਕੋਲੋਂ ਪੈਰ ਵੀ ਖਰੀਦ ਸਕਦੇ ਹੋ ਜੀ, ਇਹ ਵੀ ਖਰੀਦ ਸਕਦੇ ਹੋ, ਜਿੱਦਾਂ ਤੁਹਾਡੀ ਮਰਜ਼ੀ ਹੈ ਨਾ। ਤੁਸੀਂ ਕਿਤੋਂ ਤੁਹਾਨੂੰ ਹੋਰ ਮਿਲਦਾ ਤਾਂ ਵੀ ਲੈ ਲਓ, ਸਾਨੂੰ ਕੋਈ ਚੱਕਰ ਨਹੀਂ ਹੈਗਾ ਹੈ ਨਾ। ਜਿੱਥੋਂ ਤੁਹਾਨੂੰ ਮਿਲਦਾ ਤੁਸੀਂ ਖਰੀਦ ਸਕਦੇ ਹੋ। ਇਹ ਮੇਰੇ ਭੈਣਾਂ ਲਈ ਜਿਹੜੀ ਹੈਗੀ ਥੋੜ੍ਹੀ ਜਿਹੀ ਸਾਨੂੰ ਇਹ ਸੀਗੀ ਵੀ ਜਿਹੜੀਆਂ ਭੈਣਾਂ ਸਿਲਾਈ ਕਰਦੇ ਨੇ ਉਹਨਾਂ ਲਈ ਹੈ ਨਾ ਥੋੜ੍ਹੀ ਜਿਹੀ helpful video ਅਸੀਂ ਦਈਏ। ਬਾਕੀ ਭੈਣਾਂ ਦੇ ਬਹੁਤ ਜ਼ਿਆਦਾ ਕਮੈਂਟ ਵੀ ਆਏ ਸੀਗੇ। ਪਹਿਲਾਂ ਅਸੀਂ ਜਿਹੜਾ ਇਹ ਲਾਈਟ ਵਗੈਰਾ ਲਾ ਕੇ ਹੈ ਨਾ ਸਿਲਾਈ ਕਰਦੇ ਆ, ਉਹਦੇ ਤੇ ਬਹੁਤ ਜ਼ਿਆਦਾ ਕਮੈਂਟ ਸੀਗੇ ਕਿ ਲਾਈਟ ਬਾਰੇ ਦੱਸੋ, ਲਾਈਟ ਬਾਰੇ। ਅੱਜ ਜਿਹੜੀ ਹੈਗੀ ਸਪੈਸ਼ਲ ਤੁਹਾਡੇ ਲਈ ਅਸੀਂ ਵੀਡੀਓ ਦਿੱਤੀ ਹੈ ਜੀ, ਵੀ ਕਿੰਨੇ ਦਾ ਰੇਟ ਵੀ ਬਹੁਤ ਭੈਣਾਂ ਪੁੱਛਦੀਆਂ ਸੀਗੀਆਂ, ਤੇ ਉਹਦੇ ਵਿੱਚ ਅਸੀਂ ਰੇਟ ਵੀ ਤੁਹਾਨੂੰ ਦੱਸਤਾ, ਜਿਹੜੇ ਤੁਹਾਡੇ ਸਵਾਲਾਂ ਦੇ ਜਵਾਬ ਸੀਗੇ ਉਹ ਵੀ ਦੇਤੇ। ਜੇ ਕੋਈ ਹੋਰ ਵੀ ਤੁਸੀਂ ਕੁਛ ਵੀ ਪੁੱਛਣਾ ਚਾਹੁੰਦੇ ਹੋ, ਬੇਝਿਜਕ ਹੋ ਕੇ ਸਾਡੇ ਤੋਂ ਪੁੱਛ ਸਕਦੇ ਹੋ। ਅਸੀਂ ਜਿਹੜਾ ਹੈਗਾ ਹਰ ਇੱਕ ਜਵਾਬ ਦੇਵਾਂਗੇ ਤੁਹਾਨੂੰ। ਦੇਖੋ, ਇਹ ਮੇਰੀ ਸਟੈਂਡ ਤੇ ਲਾਈ ਹੋਈ ਹੈ ਮਸ਼ੀਨ। ਮੈਨੂੰ ਜਿਹੜਾ ਹੈਗਾ ਨੀਚੇ ਬੈਠ ਕੇ ਸਿਲਾਈ ਕਰਨਾ ਸੌਖਾ ਲੱਗਦਾ ਜੀ। ਮੇਰੇ ਕੋਲੇ ਟੇਬਲ ਵੀ ਹੈਗਾ ਉੱਪਰ ਜਿਹੜਾ ਪੈਰ ਲੱਗੇ ਹੋਏ ਨੇ, ਉਹ ਟੇਬਲ ਵੀ ਹੈਗਾ, ਉਹਦੇ ਤੇ ਮੈਨੂੰ ਔਖਾ ਲੱਗਦਾ। ਇਹ ਮੈਂ ਟੇਬਲ ਇਹ ਤੇ ਸਟੈਂਡ ਤੇ ਲਵਾਈ ਹੋਈ ਹੈ ਮਸ਼ੀਨ। ਇੱਥੇ ਬੈਠ ਕੇ ਲਵੀ ਮੇਰੇ ਰੀਲਾਂ ਵਗੈਰਾ ਹੁੰਦੀਆਂ ਨੇ, ਇੱਥੇ ਹੀ ਮੈਂ ਸਿਲਾਈ ਕਰਦੀ ਹਾਂ। ਤੇ ਚਲੋ ਜੀ, ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਸਾਡੀ ਇੰਸਟਾਗ੍ਰਾਮ ਆਈਡੀ ਹੈਗੀ ਹੈ ਕੌਰ ਸੰਧੂ ਬਲੌਗ ਦੇ ਨਾਮ ਤੋਂ ਸਾਡੀ ਇੰਸਟਾਗ੍ਰਾਮ ਆਈਡੀ ਹੈ, ਉਹਦੇ ਤੇ ਵੀ ਤੁਸੀਂ ਸਾਡੇ ਤੋਂ ਕੋਈ ਵੀ ਗੱਲਬਾਤ ਪੁੱਛ ਸਕਦੇ ਹੋ ਜਾਂ ਸਾਡਾ ਵਰਕ ਦੇਖ ਸਕਦੇ ਹੋ ਕਰਿਆ ਹੋਇਆ ਹੈ ਨਾ, ਅਸੀਂ ਕਿੱਦਾਂ ਦੇ ਕੰਮ ਕਰਦੇ ਹਾਂ, ਕਿੱਦਾਂ ਦੀ ਅਸੀਂ ਸਿਲਾਈ ਵਗੈਰਾ ਕਰਦੇ ਹਾਂ। ਤੁਸੀਂ ਸਾਡੀ ਇੰਸਟਾਗ੍ਰਾਮ ਆਈਡੀ ਤੇ ਜ਼ਰੂਰ ਚੈੱਕ ਕਰਿਓ ਜਾ ਕੇ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼ ਰਹੋ ਜੀ।